ਨੇ ਲਿਖਿਆ ਕਿ ਆਪ ਜੀ ਸ਼ਾਂਤ ਚਿੱਤ, ਸੰਤੋਖੀ ਅਤੇ ਮਿੱਠ ਬੋਲੜੇ ਹਨ। ਭਾਈ ਗੁਰਦਾਸ ਦੂਜੇ ਨੇ ਸਤਿਗੁਰੂ ਜੀ ਦੀ ਮਹਿਮਾ ਕਰਦਿਆਂ ਜ਼ਿਕਰ ਕੀਤਾ ਕਿ ਸੱਤਵੇਂ ਪਾਤਸ਼ਾਹ ਜੀ ਨੇ ਐਸੀ ਕਮਾਈ ਕਰ ਲਈ ਕਿ ਸਦਾ ਹੀ ਸਮਾਧੀ ਸਥਿਤ ਰਹੇ। ਦਿਆਲੂ ਇੰਨੇ ਕਿ ਜਦ ਸੁਣਿਆ ਕਿ ਦਾਰਾ ਅਸਾਧ ਰੋਗ ਤੋਂ ਪੀੜਤ ਹੈ, ਤਾਂ ਜਿਨ੍ਹਾਂ ਦਵਾਈਆਂ ਨਾਲ ਅਰੋਗ ਹੋ ਸਕਦਾ ਉਹ ਆਪਣੇ ਸ਼ਫ਼ੇਖਾਨੇ ਵਿੱਚੋਂ ਹਨ, ਸਾਰੀਆਂ ਹੀ ਭੇਜ ਦਿੱਤੀਆਂ। ਉਦਾਰ ਇੰਨੇ ਕਿ ਸ਼ਿਕਾਰ ਖੇਡਣ ਜਾਂਦੇ ਤਾਂ ਹਰ ਕੋਸ਼ਿਸ਼ ਇਹ ਹੁੰਦੀ ਕਿ ਸ਼ਿਕਾਰ ਜਿੰਦਾ ਹੱਥ ਆਵੇ। ਜੇ ਕੋਈ ਘਾਇਲ ਵੀ ਹੋ ਜਾਂਦਾ ਤਾਂ ਉਸ ਦਾ ਇਲਾਜ ਕਰਕੇ ਖੁੱਲ੍ਹਾ ਛੱਡਦੇ। ਰੱਖ ਜੋ ਉਹਨਾਂ ਨੇ ਬਣਾਈ ਸੀ, ਸ਼ੇਰ ਤੇ ਬੱਕਰੀ ਇੱਕ ਘਾਟ ਤੇ ਪਾਣੀ ਪੀਂਦੇ ਸਨ। ਬਾਣੀ ਦਾ ਸਤਿਕਾਰ ਇੰਨਾ ਕਰਦੇ ਕਿ ਗੋਡੇ ਤੇ ਚੋਟ ਤਾਂ ਲਗਵਾ ਲਈ, ਪਰ ਸਨਮਾਨ ਵਿੱਚ ਢਿੱਲ ਨਾ ਪੈਣ ਦਿੱਤੀ। ਪੁੱਤਰ ਤਿਆਗ ਦਿੱਤਾ, ਪਰ gurbani ਦਾ ਅਪਮਾਨ ਨਾ ਸਹਾਇਆ। gurbani ਨਾਲ ਇੰਨਾ ਪਿਆਰ ਕਿ ਆਪ ਕਥਾ ਕਰਕੇ ਰਮਜ਼ਾਂ ਖੋਲ੍ਹਦੇ। ਅਲੇਪ ਇਤਨੇ ਕਿ ਘੰਟਿਆਂ ਬੱਧੀ ਇਕੱਲਿਆਂ ਹੀ ਜੰਗਲਾਂ ਦੀ ਸੈਰ ਕਰਦੇ ਰਹਿੰਦੇ ਸਨ। ਦਾਤੇ ਇੰਨੇ ਕਿ ਜਾ ਕੇ ਦਰਬਾਰ ਦਿਸੇ ਨਾ ਕੋ ਮੰਗਤਾ ਇੰਜ ਮਹਿਸੂਸ ਹੁੰਦਾ। ਕੋਮਲ ਇੰਨੇ ਕਿ ਦੋ ਪਹਿਰ ਇੱਕ ਥਾਂ ਹੀ ਟਿਕ ਕੇ ਬੈਠੇ ਰਹਿਣਾ ਕਿ ਮਤਾ ਜਰਾ ਕੁ ਹਿੱਲ ਨਾਲ ਕਿਤੇ ਕਾਬੁਲ ਬੈਠੇ ਭਾਈ ਗੋਂਦਾ ਜੀ ਦੇ ਪਿਆਰ ਵਿੱਚ ਵਿਘਨ ਨਾ ਪਵੇ। ਭਾਊ ਭਗਤੇ ਦੇ ਭੁੱਖੇ ਇੰਨੇ ਕਿ ਮੀਲਾਂ ਦਾ ਪੈਂਡਾ ਮਾਰ ਮਾਈ ਤਾਬੋ ਦੇ ਮਿੱਸੇ ਪ੍ਰਸਾਦੇ ਖਾਣ ਲਈ ਗਏ। ਸੰਤੋਖੀ ਇੰਨੇ ਇੱਕ ਵਾਰੀ ਪ੍ਰਸਾਦਾ ਛਕਣ ਤੋਂ ਬਾਅਦ ਫਿਰ ਦਿਹਾੜੀ ਮੂੰਹ ਨਾ ਲਾਉਂਦੇ। ਲੋਕ ਦਰਦੀ ਇੰਨੇ ਕਿ panjab ਵਿੱਚ ਕਾਲ ਪੈਣ ਦੀ ਖਬਰ ਸੁਣ ਕੇ ਹੁਕਮਨਾਮੇ ਪਠਾਏ ਕਿ ਕਾਰ ਭੇਟ ਉੱਥੇ ਹੀ ਵਰਤੋ, ਲੰਗਰ ਚਲਾਓ, ਕੋਈ ਭੁੱਖਾ ਨਾ ਰਹਿਣ ਦਿਓ। ਮੇਰੀ ਖੁਸ਼ੀ ਇਸੇ ਵਿੱਚ ਹੈ ਕਿ ਜੋ ਸਮੇਂ ਘੁੱਥੇ ਅਤਿਥੀ ਨੂੰ ਭਾਉ ਕਰ ਪ੍ਰਸਾਦਾ ਛਕਾਏ, ਉਹਨਾਂ ਵਰਗਾ ਮਹਿਮਾਨ ਨਿਵਾਜੀ ਕੋਈ ਨਹੀਂ। ਆਪ ਹਮੇਸ਼ਾ ਸਾਰੀ ਜ਼ਿੰਦਗੀ ਪਿੱਛੋਂ ਪ੍ਰਸਾਦਾ ਛਕਦੇ। ਬੋਲਦੇ ਤਾਂ ਵੇਦ ਦਾ ਗਿਆਨ ਅੰਦਰ ਪ੍ਰਕਾਸ਼ ਹੋ ਜਾਂਦਾ। ਸਾਰੀ ਸ੍ਰਿਸ਼ਟੀ ਉਹਨਾਂ ਦੀ ਆਤਮਿਕ ਉੱਚਤਾ ਹੀ ਦ੍ਰਿੜਾਉਂਦੀ। ਜੋਟੀਆਂ ਵਿੱਚ ਸ਼ਬਦ ਗਾਉਣ ਦੀ ਰੀਤ ਆਪ ਜੀ ਨੇ ਹੀ ਚਲਾਈ। ਸ਼ਬਦ ਨਾਲ ਸਿੱਖ ਜੁੜੇ ਰਹਿਣ, ਇਸ ਲਈ ਆਗਿਆ ਕੀਤੀ ਕਿ ਜੋਟੀਆਂ ਦਾ ਸ਼ਬਦ ਜ਼ਰੂਰ ਪੜ੍ਹਿਆ ਜਾਵੇ। ਹੁਕਮ ਕੀਤਾ ਕਿ ਜੇ ਕੋਈ ਧਰਮਸ਼ਾਲਾ ਜਾਵੇ ਤਾਂ ਭਾਵੇਂ ਚੁਟਕੀ ਆਟਾ ਲੈ ਜਾਵੇ, ਭਾਵੇਂ ਇਹ ਕਿ ਸਿੱਖ ਦੀ ਬਿਰਤੀ ਲੈਣ ਨਾਲੋਂ ਦੇਣ ਹੀ ਦੀ ਬਣੀ ਹੈ, ਧਰਮਸ਼ਾਲਾ ਦੀ ਝਾਕ ਹੀ ਨਾ ਰਹੇ। ਖੜ੍ਹੇ ਹੋ ਕੇ ਅਰਦਾਸ ਕਰਨ ਦੀ ਰੀਤ ਵੀ ਸੱਤਵੇਂ ਪਾਤਸ਼ਾਹ ਜੀ ਨੇ ਪੱਕੀ ਕੀਤੀ। ਲੰਗਰ ਸ਼ੁਰੂ ਹੋਣ ਤੋਂ ਪਹਿਲਾਂ ਨਗਾਰਾ ਜ਼ਰੂਰ ਹੋਵੇ ਤਾਂ ਕਿ ਕੋਈ ਇਹ ਨਾ ਆਖ ਸਕੇ ਕਿ ਸੱਦਾ ਨਹੀਂ ਦਿੱਤਾ ਗਿਆ। ਸਿੱਖਾਂ ਦਾ ਸੁਭਾਅ ਹੀ ਬਣ ਗਿਆ ਕਿ ਪ੍ਰਸਾਦਾ ਛਕਣ ਵੇਲੇ ਇਕੱਲਿਆਂ ਵੀ ਹੁੰਦੇ ਤਾਂ ਆਵਾਜ਼ ਉੱਚੀ ਮਾਰ ਲੈਂਦੇ। ਇਹ ਗੁਣ ਦੇਖ ਨਾਦਰ ਸ਼ਾਹ ਵੀ ਹੈਰਾਨ ਹੋਇਆ। ਭਾਈ ਨੰਦ ਲਾਲ ਜੀ ਨੇ ਬਹੁਤ ਸੁੰਦਰ ਲਿਖਿਆ ਹੈ।
ਗੁਰੂ ਕਰਤਾ ਹਰਿ ਰਾਏ ਜੀ ਸੱਚ ਦੇ ਪਾਲਣਹਾਰ ਵੀ ਹਨ, ਸੱਚ ਦੇ ਧਾਰਨੀ ਵੀ ਹਨ, ਸੁਲਤਾਨ ਵੀ ਹਨ, ਦਰਵੇਸ਼ ਵੀ ਹਨ, ਲੋਕ ਪਰਲੋਕ ਦੋਹਾਂ ਜਹਾਨਾਂ ਦੇ ਸਰਦਾਰ ਹਨ। ਗੁਰੂ ਕਰਤਾ ਹਰਿ ਰਾਏ ਜੀ ਦੇ ਦਰਬਾਰ ਉਹ ਮੰਗਤੇ ਬਣ ਕੇ ਖੜ੍ਹੇ ਹੋ ਜਾਓ, ਆਪ ਵੰਡਣ ਵਾਲੇ ਹਨ। ਦਰਗਾਹ ਦੇ ਪਿਆਰ ਹਨ ਗੁਰੂ ਹਰਿ ਰਾਏ ਜੀ। ਧੰਨ ਗੁਰੂ ਹਰਿ ਰਾਏ ਸਾਹਿਬ ਜੀ ਦਾ ਨਾਂ ਸਾਧਾਂ ਲਈ ਅਮਰ ਰਸ ਹੈ। ਧੰਨ ਗੁਰੂ ਹਰਿ ਰਾਏ ਸਾਹਿਬ ਜੀ ਦੇ ਵਾਕਾਂ ਤੇ ਤੁਰਦਿਆਂ ਸੱਚ ਦੀ ਪਾਤਸ਼ਾਹੀ ਪ੍ਰਾਪਤ ਹੁੰਦੀ ਹੈ ਅਤੇ ਧੰਨ ਗੁਰੂ ਹਰਿ ਰਾਏ ਸਾਹਿਬ ਜੀ ਕਮਜ਼ੋਰਾਂ ਅਤੇ ਨਿਆਸਰਿਆਂ ਦੇ ਯਾਰ ਤੇ ਸਹਾਰੇ ਹਨ। ਯਾਰ ਮੁਤਰਜਾ ਗੁਰੂ ਕਰਤਾ ਹਰਿ ਰਾਏ। ਗੁਰੂ ਪਾਤਸ਼ਾਹ ਜਿੱਥੇ ਨਾਮ ਦਾਰੂ ਦਿੰਦੇ ਸਨ, ਉੱਥੇ ਰੋਗੀ ਦਾ ਖੰਡਨ ਕਰਨ ਦਾ ਉਪਰਾਲਾ ਵੀ ਕਰਦੇ ਸਨ। ਸ੍ਰੀ ਕੀਰਤਪੁਰ ਸਾਹਿਬ ਬਹੁਤ ਵੱਡੇ ਪੈਮਾਨੇ 'ਤੇ ਇੱਕ ਦਵਾਖਾਨਾ ਤੇ ਸ਼ਫਾਖਾਨਾ ਬਣਾਇਆ। ਉੱਥੇ ਪ੍ਰਸਿੱਧ ਵੈਦ ਤੇ ਹਕੀਮ ਰੱਖੇ ਤੇ ਅਜਿਹੀਆਂ ਦਵਾਈਆਂ ਰੱਖੀਆਂ ਜੋ ਹਿੰਦੁਸਤਾਨ ਦੇ ਕਿਸੇ ਕੋਨੇ ਵਿੱਚ ਨਹੀਂ ਮਿਲਦੀਆਂ ਸਨ। ਸ੍ਰੀ ਕੀਰਤਪੁਰ ਸਾਹਿਬ ਵਿੱਚ ਸੱਤਵੇਂ ਪਾਤਸ਼ਾਹ ਜੀ ਨੇ ਉੱਚੀਆਂ ਸੁਰਤਾਂ ਦੇ ਅਥਾਹ ਜੁਰਤ ਵਾਲੇ ਸਿੱਖ ਪੈਦਾ ਕੀਤੇ। ਭਾਈ ਝੰਡਾ ਜੀ ਜਿਨ੍ਹਾਂ ਹੁਕਮ ਮੰਨਣ ਦੀ ਹੱਦ ਦਰਸਾਈ ਅਤੇ ਭਾਈ ਭੈਰੋ ਜੀ ਜਿਨ੍ਹਾਂ ਨੇ ਗੁਰੂ ਬਚਨਾਂ ਤੋਂ ਆਪਣਾ ਪੁੱਤਰ ਤੱਕ ਵਾਰ ਦਿੱਤਾ। ਸਿੱਖ ਆਤਮ ਰਸੀਏ ਗਿਆਨੀ ਕਹਿਣੇ ਦੇ ਸੁਰ ਸਿੱਧ ਸਾਧਕ ਤੇ ਐਸੇ ਬਣ ਗਏ ਜਿਨ੍ਹਾਂ ਦੀ ਰੱਬ ਆਪ ਸੁਣਦਾ ਸੀ। ਬਾਣੀ ਪੜ੍ਹਦੇ ਗਾਮਦੇ ਦੇਵਤੇ ਹੀ ਲੱਗਦੇ ਸਨ। ਵਿਗੜ ਰੂਪ ਹੰਕਾਰ ਹੈ। ਹੰਕਾਰ ਕਰਕੇ ਹੀ ਮੂੰਹ ਵਿਗੜਦਾ ਹੈ ਤੇ ਸੁੰਦਰਤਾ ਜਾਂਦੀ ਹੈ। ਪਾਪਾਂ ਦਾ ਮੂਲ ਲੋਭ ਹੈ। ਸਿੱਖਾਂ ਦੇ ਗੁਜ਼ਰਨ ਤੇ ਕਦੇ ਨਹੀਂ ਕਹਿਣਾ ਮੋਇਆ ਹੈ ਜਾਂ ਜਮ ਲੈ ਗਿਆ, ਇਹ ਆਖਣਾ ਅਕਾਲ ਪਾਸ ਗਿਆ ਹੈ। ਗੁਰੂ ਜੀ ਦੀ ਖੁਸ਼ੀ ਉਸ ਤੇ ਹੈ ਜੋ ਸਮੇਂ ਘੁੱਥਿਓਂ ਅਤੇ ਅਤਿਥੀ ਨੂੰ ਰੁੱਚ ਕਰਕੇ ਪ੍ਰਸਾਦਾ ਛਕਾਉਂਦਾ ਹੈ। ਮਨ ਜਾਗੇ ਦੀ ਇਹ ਨਿਸ਼ਾਨੀ ਹੈ, ਪ੍ਰਿਆ ਲਾਗੈ ਉਹ ਸਤਿਗੁਰ ਬਾਣੀ। ਅਜਾਪ ਵਸਤੂ ਹੋਰ ਕੋਈ ਨਹੀਂ, ਸ਼ਬਦ ਦਾ ਗਿਆਨ ਹੈ। ਅੰਗ ਭੰਗ ਨੂੰ ਖਵਾਲਣਾ ਬੜਾ ਨੇਕ ਕਰਮ ਹੈ। ਜਿੱਥੇ ਗੁਰੂ ਵਿਸਰੇ ਤਿੱਥੇ ਮਿਲਣਾ ਨਹੀਂ। ਕਮਾਈ ਵਿੱਚੋਂ ਜਿਸ ਦਾ ਦਸਵੰਧ ਦਿੱਤਾ ਉਸ ਘਰ ਸਭੇ ਸੁੱਖ। ਮਾਂ ਬਾਪ ਦੀ ਸੇਵਾ ਹੀ ਭਗਤੀ ਹੈ। ਹਾਕਮ ਬਣੋ, ਕਿਸੇ ਦੇ ਰੋਅਬ ਨਾ ਪਾਓ। ਰਾਜ ਦੀ ਜੜਾ ਪਰਜਾ ਹੈ, ਪਰਜਾ ਨੂੰ ਦੁਖੀ ਰੱਖਣਾ ਜੜ ਤੇ ਕੁਹਾੜਾ ਮਾਰਨ ਤੁੱਲ ਹੈ। ਰਾਤ ਨੂੰ ਸੌਣ ਵੇਲੇ ਮਹਿਲਾਂ ਦੇ ਦਰਵਾਜ਼ੇ ਖਿੜਕੀਆਂ ਬੰਦ ਕਰਕੇ ਇਸ ਤਰ੍ਹਾਂ ਅਵਸੇਲੇ ਨਾਲ ਸੁੱਤੇ ਰਹੋ ਕਿ ਦੁਖੀ ਦੀਨ ਦੀ ਆਵਾਜ਼ ਹੀ ਕੰਨੀਂ ਨਾ ਪਵੇ। ਸੱਤਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਸ੍ਰੀ ਕੀਰਤਪੁਰ ਸਾਹਿਬ ਜੀ ਦੀ ਪਾਵਨ ਧਰਤੀ ਦੇ ਬਾਬਾ ਗੁਰਦਿੱਤਾ ਜੀ, ਮਾਤਾ ਰਾਜ ਕੌਰ ਜੀ ਦੀ ਕੁੱਖੋਂ ਦੇ ਹੋਇਆ। ਛੇਵੇਂ ਪਾਤਸ਼ਾਹ ਜੀ ਨੇ ਬਚਨ ਕੀਤਾ, ਵੱਡੀ ਚੀਜ਼ ਦਾ ਗਾਹਕ ਆਇਆ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜਦੋਂ ਛੇਵੇਂ ਪਾਤਸ਼ਾਹ ਸ੍ਰੀ ਕੀਰਤਪੁਰ ਸਾਹਿਬ ਪੁੱਜੇ ਕਿ ਬਾਲਕ ਨੂੰ ਗੋਦ ਵਿੱਚ ਲਿਆ ਤੇ ਨਾਲ ਬਚਨ ਕੀਤਾ, ਧਰਤੀ ਦਾ ਭਾਰ ਹੌਲਾ ਕਰਨ ਲਈ ਸੰਸਾਰ ਤੇ ਆਏ ਹਨ, ਨਾਂ ਹਰਿ ਰਾਏ ਰੱਖਿਆ। ਛੇਵੇਂ ਪਾਤਸ਼ਾਹ ਜੀ ਨੇ ਆਪਣੀ ਦੇਖ ਰੇਖ ਵਿੱਚ ਪੜ੍ਹਾਈ ਲਿਖਾਈ ਕਰਵਾਈ, ਸ਼ਸਤਰ ਵਿੱਦਿਆ ਸਿਖਲਾਈ, ਘੋੜਸਵਾਰੀ ਕਰਵਾਈ। kirtan ਹੁੰਦੇ, ਬਾਰਾਂ ਗਾਉਂਦੇ, ਛੇਵੇਂ ਪਾਤਸ਼ਾਹ ਜੀ ਕੋਲ ਹੀ ਬਿਠਾਉਣਾ। ਛੇਵੇਂ ਪਾਤਸ਼ਾਹ ਜੀ ਨਾਲ ਹਰ ਸਮੇਂ ਰਹਿਣ ਕਾਰਨ ਹਿਰਦਾ ਬਹੁਤ ਕੋਮਲ ਹੋ ਗਿਆ। ਸੱਤਵੇਂ ਪਾਤਸ਼ਾਹ ਜੀ ਪ੍ਰੇਮ ਦੀ ਮੂਰਤ ਸਨ। ਭਗਤੀ ਸਰੂਪ ਬੈਰਾਗ ਉਹਨਾਂ ਅੰਦਰ ਦ੍ਰਿੜ ਸੀ। ਸਦਾ ਰਜ਼ਾ ਵਿੱਚ ਰਹਿੰਦੇ ਤੇ ਗਿਆਨ ਦੀ ਕੋਈ ਗੱਲ ਕਰਦਾ ਤਾਂ ਰਸ ਅੰਦਰ ਪੈਦਾ ਕਰ ਦਿੰਦੇ। ਇੰਨੇ ਨਿਮਰ ਸਨ ਕਿ ਸਦਾ ਅੱਖਾਂ ਨੀਵੀਆਂ ਅਤੇ ਗੁਰੂ ਦੇ ਚਰਨਾਂ ਵੱਲ ਧਿਆਨ ਰੱਖਦੇ ਸਨ। ਉਨਮਨੀ ਅਵਸਥਾ ਸੀ, kirtan ਕਰਦੇ ਦੇ ਸੁਣਦੇ ਸ਼ਬਦ ਰੂਪ ਹੀ ਦਿਸਦੇ ਸਨ। ਪਹਿਰ ਰਾਤ ਰਹਿੰਦਿਆਂ ਜਾਗਦੇ, ਇਸ਼ਨਾਨ ਕਰਦੇ, ਇੱਕ ਸੌ ਗਾਗਰ ਜਲ ਨਾਲ ਇਸ਼ਨਾਨ ਕਰਦੇ ਸਨ। ਫਿਰ ਬਸਤਰ ਸਜਾ ਸਮਾਧੀ ਲਗਾਉਂਦੇ, ਪ੍ਰਭਾਤੀ ਹੁੰਦੇ ਤੇ ਨਵੇਂ ਬਸਤਰ ਸਜਾ ਸਤਸੰਗ ਵਿੱਚ ਆਉਂਦੇ ਸਨ। ਹੱਕ ਪਰਵਰ ਹੱਕ ਕੇਸ ਗੁਰ ਕਰਤਾ ਹਰਿ ਰਾਏ, ਸੁਲਤਾਨ ਹਮ ਦਰਵੇਸ਼ ਗੁਰੂ ਕਰਤਾ ਹਰਿ ਰਾਏ। ਗੁਰੂ ਕਰਤਾ ਹਰਿ ਰਾਏ ਸੱਚ ਦੇ ਪਾਲਣਹਾਰ ਵੀ ਹਨ ਤੇ ਸੱਚ ਦੇ ਧਾਰਨੀ ਵੀ ਹਨ। ਗੁਰੂ ਕਰਤਾ ਹਰਿ ਰਾਏ ਸੁਲਤਾਨ ਵੀ ਹਨ ਅਤੇ ਦਰਵੇਸ਼ ਵੀ ਹਨ। ਗੁਰੂ ਕਰਤਾ ਹਰਿ ਰਾਏ ਦੋਹਾਂ ਜਹਾਨਾਂ ਦੇ ਬਖਸ਼ਿਸ਼ ਕਰਨ ਵਾਲੇ ਹਨ। ਗੁਰੂ ਕਰਤਾ ਹਰਿ ਰਾਏ ਲੋਕ ਪਰਲੋਕ ਦੋਨੋਂ ਜਹਾਨਾਂ ਦੇ ਸਰਦਾਰ ਹਨ। ਰੱਬ ਗੁਰੂ ਕਰਤਾ ਹਰਿ ਰਾਏ ਦੀਆਂ ਬਖਸ਼ਿਸ਼ਾਂ ਦੀ ਸਿਫਤ ਕਰਨ ਵਾਲਾ ਹੈ। ਸਾਰੇ ਖਾਸ ਲੋਕ ਗੁਰੂ ਕਰਤਾ ਹਰਿ ਰਾਏ ਕਰਕੇ ਸਫਲ ਹੁੰਦੇ ਹਨ। ਗੁਰੂ ਕਰਤਾ ਹਰਿ ਰਾਏ ਦੀ ਬਾਣੀ ਸੱਚ ਦੀ ਪਾਤਸ਼ਾਹ ਹੈ। ਗੁਰੂ ਕਰਤਾ ਹਰਿ ਰਾਏ ਨੌ ਤਬਕਾਂ ਸਮਾਨਾਂ ਨੂੰ ਹੁਕਮ ਦੇਣ ਵਾਲੇ ਹਨ। ਗੁਰੂ ਕਰਤਾ ਹਰਿ ਰਾਏ ਬਾਗੀਆਂ ਤੇ ਸਿਰਫਿਰੀਆਂ ਦਾ ਸਿਰ ਕਲਮ ਕਰਨ ਵਾਲੇ ਹਨ। ਗੁਰੂ ਕਰਤਾ ਹਰਿ ਰਾਏ ਕਮਜ਼ੋਰਾਂ ਅਤੇ ਨਿਆਸਰਿਆਂ ਦੇ ਯਾਰ ਅਤੇ ਆਸਰਾ ਹਨ। ਅੱਜ ਦੀ ਸੇਵਾ ਪ੍ਰਵਾਨ ਕਰਦੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।